ਮੂ ਆਮਰਵੀ ਪਾਰਟੀ ਦੇ ਪਰਿਵਾਰ ਨੂੰ ਬਹੁਤ ਬਹੁ ਮੁਬਾਰਕਾਂ ਅੱਜ ਸਾਰੇ ਆਮਰਵੀ ਪਾਰਟੀ ਲਈ ਬੜਾ ਖੁਸ਼ੀ ਦਾ ਦਿਨ ਹੈ ਅੱਜ ਆਮਰਵੀ ਪਾਰਟੀ ਦੇ ਲਿਧਿਆਣਾ ਪੱਛਮੀ 2 ਤੋਂ ਚੋਣ ਦੇ ਵਿੱਚ ਸ਼੍ਰੀ ਸੰਜੀਵ ਰੋੜਾ ਜੀ ਬੜੀ ਭਾਰੀ ਮਾਰ ਤੇ ਨਾਲ ਜਿੱਤੇ ਨੇ ਇਹ ਮਹਿਜ ਇੱਕ ਚੋਣ ਨਹੀਂ ਸੀਗੀ ਹੋਪਕੀ ਨਹੀਂ ਸੀਗੀ ਇਹ ਜੋਨ ਸੀਗੀ ਸਰਕਾਰ ਭਗਵਾਨ ਸਿੰਘ ਮਾਨ ਜੀ ਦੀ ਸਰਕਾਰ ਦੀ ਕਾਰਗੁਜ਼ਾਰੀ ਦੀ 6 ਸਾਲ ਦੀ ਸਰਕਾਰ ਦੇ ਵਿੱਚ ਸਾਡੀ ਸਰਕਾਰ ਨੇ ਜੋ ਕੰਮ ਕੀਤੇ ਆ ਉਹਨਾਂ ਦੇ ਲੋਕਾਂ ਨੇ ਮੋਹ ਲਾਈ ਹੈ ਇਹ ਰਿਫਲੈਕਸ਼ਨ ਹੈਗੀ ਹੈ ਕਿ 2027 ਦੇ ਇਲੈਕਸ਼ਨ ਜਿਹੜੀ ਆ ਅਸੀਂ ਇਸੇ ਤਰੀਕੇ ਦੇ ਨਾਲ ਜਿੱਤਾਂਗੇ ਕਿਉਂਕਿ ਸਾਡੀ ਪਾਰਟੀ ਨੇ ਪਹਿਲੇ ਦਿਨ ਤੋਂ ਹੀ ਦਾਵਾ ਕੀਤਾ ਸੀ ਕਿ ਅਸੀਂ ਰਾਜਨੀਤੀ ਕਰਨੀ ਰਾਜਨੀਤੀ ਬਦਲਣਾ ਆ ਇਹਦੀ ਰਿਫਲੈਕਸ਼ਨ ਤੁਸੀਂ ਦੇਖੀ ਹੋਵੇ ਨਿਵੇਂ ਇਲੈਕਸ਼ਨ ਦੇ ਵਿੱਚ ਕਿਸੇ ਵੀ ਚੈਨਲ ਤੇ ਕਿਸੇ ਵੀ ਪ੍ਰੈਸ ਦੇ ਵਿੱਚ ਕਿਸੇ ਯੂਟਿਊਬਰ ਦੇ ਵੱਲ ਇਹ ਨਹੀਂ ਬਤਾਇਆ ਗਿਆ ਹੋਊਗਾ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੁਰਾਣਾ ਰੁਝਾਨ ਚੱਲਿਆ ਦਾ ਠੀਕਾ ਕਿਲਾ ਜਦੋਂ ਵੀ ਕੋਈ ਉਹ ਚਨਾਬ ਹੁੰਦੀ ਸੀਗੀ ਸਰਕਾਰੀ ਮਸ਼ੀਨਰੀ ਦੀ ਵਰਤੋਂ ਕੀਤੀ ਜਾਂਦੀ ਸੀਗੀ ਪੁਲਿਸ ਦੇ ਮਦਰ ਨਾਲ ਗੁੰਡਿਆਂ ਨੇ ਬਸ ਸਾਲ ਲੋਕਾਂ ਨੂੰ ਭਰਮਾਇਆ ਜਾਂਦਾ ਸੀ ਲੋਕਾਂ ਨੂੰ ਡਰਾਇਆ ਜਾਂਦਾ ਸੀਗਾ ਐਪਕਾ ਕਿਸੇ ਖੁਦ ਦੀ ਖਬਰ ਸੁਣੀ ਨਹੀਂ ਹੋਏਗੀ ਬਿਲਕੁਲ ਸਾਫ਼ ਸੁਥਰੀ ਇਲੈਕਸ਼ਨ ਹੋਈ ਹੈ ਲੋਕਾਂ ਨੂੰ ਆਪਣੀ ਆਜ਼ਾਦੀ ਦੇ ਨਾਲ ਮਤਦਾਨ ਕਰਨ ਦਾ ਆਮਦਿ ਪਾਰਟੀ ਨੇ ਮੌਕਾ ਦਿੱਤਾ ਸੀਗਾ ਅੱਜ ਹਜ਼ੰਤਾਨੀ ਹੈ ਧੰਨਵਾਦੀ ਅਜੀਬ ਲੁਧਿਆਣਾ ਪਛਮੀ ਦੇ ਵੋਟਰਾਂ ਦੇ ਜਿਨ੍ਹਾਂ ਨੇ ਕਿ ਇਮਾਨਦਾਰ ਨੂੰ ਇਮਾਨਦਾਰ ਨੂੰ ਚੁਣਿਆ ਇੱਕ ਬਦਮਾਸ਼ ਨੂੰ ਇੱਕ ੱਕੇਸ਼ਾ ਨੂੰ ਹਰਾਇਆ ਹੈਗਾ ਔਰ ਅਸੀਂ ਆਸ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ ਅਸੀਂ ਆਪਣਾ 100% ਦੇਾਂਗੇ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਂਦੇ ਦੀ ਅਸਲੀ ਯਤਨ ਸ਼ੀਲਾ ਕਾਇ ਨਸ਼ੀਬ ਰੋਧ ਸਾਡੀ ਲੜਾਈ ਚੱਲ ਰਹੀ ਹੈ ਇੱਕਿਆ ਕ੍ਰਾਂਤੀ ਦੀ ਲੜਾਈ ਚੱਲ ਰਹੀ ਹੈ ਅਸੀਂ ਰਾਤ ਦਿਨ ਲਾ ਕੇ ਲੋਕਾਂ ਦੇ ਸੁਪਨਿਆਂ ਦੇ ਨਾਲ ਜਿਹੜਾ ਸਾਨੂੰ ਅਗਦੇ ਹਾਂ ਦਾ ਬਣਾ ਕੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ ਇਸੇ ਤਰੀਕੇ ਨਾਲ ਨਾਲ ਇੱਕ ਮੈਂ ਖੁਸ਼ੀ ਹੋਰ ਸਾਂਝੀ ਕਰਨਾ ਚਾਹੁੰਦਾ ਹਾਂ ਵੀ ਗੁਜਰਾਤ ਤੋਂ ਹਾਂਜੀ ਗੁਜਰਾਤ ਤੋਂ ਸਾਡੇ ਬਹੁਤ ਹੀ ਨੌਜਵਾਨ ਕੈਂਡੀਡੇਟ ਬੜੇ ਰੋਸ਼ਨ ਖਿਆਲ ਕੈਂਡੀਡੇਟ ਜੀ ਇਟਾਲੀਆ ਜੀ ਆ ਜਿੱਤੇ ਨੇ ਬੜੇ ਵੱਡੇ ਮਾਰਦ ਨੇ ਜਿੱਤੇ ਨੇ ਇਹ ਵੀ ਇਸ ਗੱਲ ਦੀ ਮੋਹਰ ਲੱਗਦੀ ਹੈ ਕਿ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਆਉਣ ਵਾਲਾ ਪ੍ਰੇਖ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਹੈ ਧੰਨਵਾਦ ਲੱਗਦਾ ਕਿ 2024 ਬਿਲਕੁਲ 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 ਇਸ ਤਰੀਕੇ ਦੇ ਨਾਲ ਵਿਰੋਧੀ ਪਾਰਟੀਆਂ ਲਈ ਇੱਕ ਝੂਠ ਦਾ ਜਿਹੜਾ ਬੱਦਲ ਖੜਾ ਕੀਤਾ ਗਿਆ ਸੀ ਲੁਧਿਆਣੇ ਪੱਛਮੀ ਦੇ ਲੋਕਾਂ ਦੇ ਨਾਲ ਚੁਟਕੀ ਦੇ ਨਾਲ ਉਸ ਬੱਦਲ ਨੂੰ ਟਾਰਦਾ ਗਿਆ ਕਿ ਪੰਜਾਬ ਦੇ ਵਿੱਚ ਚਰਮਾਨਦਾਰੀ ਦੀ ਰਾਜਨੀਤੀ ਚੱਲੇਗੀ ਸ਼ਰਾਫਤ ਦੀ ਰਾਜਨੀਤੀ ਚੱਲੇਗੀ ਥੈਂਕ ਯੂ